ਹਉਮੈ ਦਾ ਰੌਲਾ ਹੈ, ਮੈਂ ਬੜਾ ਪੜ੍ਹਿਆ, ਮੈਂ ਬੜਾ ਸਿਆਣਾ, ਮੈਂ ਬੜਾ ਉੱਚੀ ਕੁੱਲ ਦਾ। ਆ ਮੈਂ ਮੈਂ ਦਾ ਮਾਣ ਹੀ ਬੰਦੇ ਨੂੰ ਟਿਕਣ ਨਹੀਂ ਦਿੰਦਾ। ਪਦਾਰਥ ਛੱਡ ਕੇ ਵੀ ਨਾ ਕਈ ਬੰਦੇ ਕਹਿੰਦੇ ਮੈਂ ਬੜਾ ਤਿਆਗ ਕੀਤਾ, ਘਰ ਛੱਡਿਆ, ਪਰਿਵਾਰ ਛੱਡਿਆ, ਪਰ ਜਿਹਨੂੰ ਛੱਡਣਾ ਸੀ ਉਹ ਤੇ ਛੱਡਿਆ ਹੀ ਨਹੀਂ। ਚਰਚਾ ਕਰ ਰਹੇ ਸੀ ਦੋ ਬੰਦੇ, ਮੈਂ ਲੱਖਾਂ ਰੁਪਈਏ ਛੱਡ ਕੇ ਆ ਗਿਆ, ਲੱਖਾਂ ਨੂੰ ਠੋਕਰ ਮਾਰੀ। ਤੇ ਅੱਗੋਂ ਕਹਿੰਦਾ ਭਲਿਆ ਚੱਜ ਨਾਲ ਠੋਕਰ ਨਹੀਂ ਵੱਜੀ, ਉਹ ਲੱਖ ਤੇਰੀ ਲੱਤ ਨਾਲ ਅੱਜ ਵੀ ਚੰਬੜੇ ਹੋਏ ਨੇ। ਜੇ ਛੱਡਿਆ ਹੁੰਦਾ ਕਦੀ ਦਾਅਵਾ ਨਹੀਂ ਕਰਦਾ ਮੈਂ ਆ ਵੀ ਤਿਆਗਿਆ ਹੈ, ਆ ਵੀ ਤਿਆਗਿਆ ਹੈ। ਜੀ ਗੁਰੂ ਕੇ ਚਰਨਾਂ ਵਿੱਚ ਬੈਠੇ ਆ, ਬੜੇ ਬੜੇ ਰੋਗ ਸਰੀਰ ਨੂੰ ਲੱਗਦੇ। ਤਿੰਨਾਂ ਕੁ ਦਿਨਾਂ ਦੀ ਡਾਕਟਰ ਦਵਾਈ ਦਵੇ, ਕਹਿੰਦੇ 3 ਦਿਨ ਦਵਾਈ ਖਾਓਗੇ ਰੋਗ ਠੀਕ ਹੋ ਜਾਏਗਾ। ਕੁਝ ਰੋਗ ਐਸੇ ਨੇ ਮਹੀਨਾ ਦਵਾਈ ਖਾਣੀ ਪੈਂਦੀ, ਕਈਆਂ ਦੀ ਸਾਲ ਖਾਣੀ ਪੈਂਦੀ। ਕਈ ਐਸੇ ਰੋਗ ਡਾਕਟਰ ਕਹਿੰਦੇ ਜਦ ਤੱਕ ਖਾਓਗੇ ਸਵਾਸ ਚੱਲਣਗੇ, ਦਵਾਈ ਛੱਡਤੀ ਸਵਾਸ ਵੀ ਰੁਕ ਜਾਣੇ ਆ। ਉਹ ਬਹੁਤਾ ਹੋਏਗਾ ਰੋਗ ਜਿਹੜਾ ਨਾਮੁਰਾਦ ਬਿਮਾਰੀ ਸ਼ਮਸ਼ਾਨ ਘਾਟ ਦੇ ਵਿੱਚ ਵੱਧ ਤੋਂ ਵੱਧ ਜਾਏਗੀ ਤੇ ਬੰਦੇ ਦਾ ਸਰੀਰ ਸੜ ਜੇ ਨਾ, ਉਹ ਬਿਮਾਰੀ ਵੀ ਸੜ ਜਾਂਦੀ ਹੈ। ਪਰ ਮਹਾਰਾਜ ਕਹਿੰਦੇ ਜਿਹੜੀ ਹਉਮੈ ਦੀ ਬਿਮਾਰੀ ਹੈ ਨਾ, ਸਰੀਰ ਮੁੱਕ ਜਾਂਦਾ ਹੈ, ਸੜ ਜਾਂਦਾ ਹੈ, ਫਨਾਹ ਹੋ ਜਾਂਦਾ ਹੈ, ਪਰ ਜਨਮਾਂ ਜਨਮਾਂਤਰਾਂ ਤੋਂ ਇਹ ਰੋਗ ਮਨੁੱਖ ਦੇ ਨਾਲ ਹੀ ਚੱਲੀ ਆ ਰਿਹਾ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ। ਇਹ ਜਨਮਾਂ ਜਨਮਾਂ ਦਾ ਹਉਮੈ ਦਾ ਦੀਰਘ ਰੋਗ ਹੈ। ਜੇ ਪਿੱਛੇ ਨਹੀਂ ਕੁਝ ਬੀਜਿਆ, ਹੁਣ ਹੀ ਬੀਜਣਾ ਸ਼ੁਰੂ ਕਰ ਦਈਏ। ਅਬ ਕੱਲੂ ਆਇਓ ਰੇ ਇੱਕ ਨਾਮ ਬੋਵੋ ਬੋਵੋ। ਆ ਜਿਹੜਾ ਸਵਾਸ ਜਿੰਨੇ ਬਚੇ ਨੇ ਘੱਟੋ ਘੱਟ ਓਨੇ ਹੀ ਲੇਖੇ ਵਿੱਚ ਲਾ ਲਈਏ। ਪਾਛੇ ਜੋ ਬੀਤੀ ਸੋ ਬੀਤੀ, ਆਗੇ ਸਮਝ ਚਲੋ ਨੰਦ ਲਾਲਾ। ਹੋਣੀ ਸਮਝ ਜਾਈਏ, ਮਹਾਰਾਜ ਦੇ ਦਰ ਤੇ ਆ ਕੇ ਮੱਥਾ ਟੇਕੀਏ ਮਹਾਰਾਜ ਨੂੰ ਤੇ ਮਹਾਰਾਜ ਤੋਂ ਪੁੱਛੀਏ ਸਤਿਗੁਰੂ ਕੀ ਕਰਨਾ ਹੈ। ਆ ਰੋਜ਼ ਭਾਗਾਂ ਵਾਲੇ ਜੇ ਜਿਹੜੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਚੌਂਕੜੇ ਮਾਰ ਕੇ ਪਾਵਨ ਹੁਕਮ ਨੂੰ ਸਮਝਣ ਵਾਸਤੇ ਆਉਂਦੇ ਜੇ, ਆਪਣੇ ਮੱਥੇ ਦੇ ਲੇਖ ਲਿਖਵਾਉਣ ਵਾਸਤੇ ਆਉਂਦੇ। ਇਹ ਲੇਖ ਲਿਖੇ ਜਾ ਰਹੇ ਨੇ ਗੁਰੂ ਕੀ ਸੰਗਤ, ਜਿਹੜੇ ਨਹੀਂ ਲਿਖੇ ਗਏ। ਮਾਈ ਸੁਲੱਖਣੀ ਮੰਗਣ ਆਈ, ਮਹਾਰਾਜ ਮੈਨੂੰ ਪੁੱਤ ਦਿਓ, ਕਹਿੰਦੇ ਤੇਰੇ ਲੇਖ ਨਹੀਂ ਲਿਖੇ। ਨਿਰਾਸ਼ ਹੋ ਕੇ ਆਈ। ਭਾਈ ਗੁਰਦਾਸ ਵੇਖਦੇ ਨੇ ਗੁਰੂ ਘਰ ਜਾਵੇ ਹੋ ਸਕਦਾ ਨਿਰਾਸ਼ ਹੋਵੇ, ਪਰ ਬਾਹਰ ਨਿਕਲਦਿਆਂ ਤੇ ਰੌਣਕਾਂ ਹੁੰਦੀਆਂ ਨੇ ਨਾ ਮਹਾਰਾਜ ਦੇ ਬਚਨ ਸੁਣ ਕੇ। ਤੇਰੇ ਕਿਉਂ ਨਿਰਾਸ਼ਤਾ? ਕਹਿੰਦੀ ਮਹਾਰਾਜ ਕੋ ਮੰਗਣ ਗਈ ਸੀ ਪੁੱਤ, ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਤੇਰੇ ਲੇਖਾਂ 'ਚ ਨਹੀਂ। ਤੇ ਭਾਈ ਗੁਰਦਾਸ ਕਹਿੰਦੇ ਤੈਨੂੰ ਮੰਗਣਾ ਨਹੀਂ ਆਇਆ, ਐਤਕੀ ਜਦੋਂ ਜਾਵੇਂ ਨਾ ਮਹਾਰਾਜ ਦੇ ਦਰ ਤੇ ਕਲਮ ਵੀ ਲੈ ਜਾਈਂ, ਦਵਾਤ ਵੀ ਲੈ ਜਾਈਂ, ਕਾਗਜ਼ ਵੀ ਲੈ ਜਾਈਂ, ਤੇ ਮਹਾਰਾਜ ਨੂੰ ਕਹੀ ਜੇ ਪਹਿਲਾਂ ਨਹੀਂ ਲਿਖਿਆ ਪਾਤਸ਼ਾਹ ਹੁਣੀ ਕਿਰਪਾ ਕਰਕੇ ਲਿਖ ਦਿਓ। ਪਾਤਸ਼ਾਹ ਮਹਾਰਾਜ ਦਾ ਸਵਾਰਾ ਜਾ ਰਿਹਾ ਏ, ਘੋੜੇ ਦੀ ਵਾਗ ਪਕੜ ਕੇ ਅੱਗੋਂ ਕਹਿੰਦੀ ਹੈ, ਸੋਹਣੀਏ ਦਾੜੀਏ ਚਿੱਟੀਏ ਪੱਗੇ, ਹਰ ਅਰਜ ਕਰੇਨੀ ਆ ਗੁਰੂ ਹਰਗੋਬਿੰਦ ਅੱਗੇ, ਮੇਰਾ ਨਾਉ ਸੁਲੱਖਣੀ ਵਸਨੀਆਂ ਚੱਬੇ, ਆ ਫਲ ਜਾਂਦੀ ਨੂੰ ਕੋਈ ਫਲ ਲੱਗੇ। ਮਹਾਰਾਜ ਕਹਿੰਦੇ ਬੀਬੀ ਤੇਰੇ ਭਾਗਾਂ 'ਚ ਲਿਖਿਆ ਕੋਈ ਨਹੀਂ ਲੇਖ, ਕੋਈ ਔਲਾਦ ਨਹੀਂ। ਕਹਿੰਦੇ ਮਹਾਰਾਜ ਪਹਿਲਾਂ ਵੀ ਲਿਖਣ ਵਾਲੇ ਤੁਸੀਂ, ਹੁਣ ਵੀ ਲਿਖਣ ਵਾਲੇ ਤੁਸੀਂ, ਜੇ ਪਹਿਲਾਂ ਨਹੀਂ ਲਿਖਿਆ ਆ ਲਓ ਕਲਮ ਦਵਾਤ ਤੇ ਕਾਗਜ਼, ਪਾਤਸ਼ਾਹ ਹੋਣੀ ਲਿਖ ਦਿਓ, ਹੋਣੀ ਲਿਖ ਦਿਓ। ਤੇ ਸਤਿਗੁਰੂ ਪਾਤਸ਼ਾਹ ਨੇ ਜਦੋਂ ਕਲਮ ਪਕੜੀ ਲਿਖਣ ਲੱਗੇ ਘੋੜੇ ਦੀ, ਇਤਿਹਾਸਕਾਰਾਂ ਦੀ ਲਿਖਤ ਹੈ, ਸਾਖੀਕਾਰਾਂ ਦੀ, ਕਹਿੰਦੇ ਲੱਤ ਹਿਲਾਈ, ਪਰ ਕਲਮ ਮਹਾਰਾਜ ਦੇ ਹੱਥ ਵਿੱਚ ਸੀ ਨਾ, ਉਸ ਕਲਮ ਨਾਲ ਇੱਕ ਦੀ ਥਾਂ ਤੇ ਪੈ ਗਿਆ ਸਾਤਾ, ਤੇ 7 ਪੁੱਤਰ ਉਸ ਮਾਈ ਸੁਲੱਖਣੀ ਦੇ ਘਰ ਦੇ ਵਿੱਚ ਗੁਰੂ ਦੀ ਬਖਸ਼ਿਸ਼ ਨਾਲ ਪ੍ਰਾਪਤ ਹੋਏ। ਜਿਨ ਕੋ ਪੂਰਬ ਲਿਖਿਆ, ਪਹਿਲਾਂ ਨਹੀਂ ਲਿਖਾਇਆ, ਹੁਣ ਲਿਖਾ ਲਈਏ। ਲਿਖਾਉਣੇ ਪੈਂਦੇ ਨੇ ਲੇਖ ਮਹਾਰਾਜ ਦੇ ਦਰ ਤੋਂ। ਤਰਲੇ ਲੈ ਕੇ ਕਹੀਏ, ਪਾਤਸ਼ਾਹ ਕਿਰਪਾ ਕਰੋ, ਮੈਨੂੰ ਮੇਲ ਮਿਲਾਵੋ, ਆਪਣੇ ਚਰਨੀ ਲਾ ਲਓ, ਆਪਣੇ ਨਾਲ ਜੋੜ ਲਓ। ਤੇ ਮਹਾਰਾਜ ਦੇ ਚਰਨੀ ਲੱਗਣ ਦਾ ਤਰੀਕਾ ਪਹਿਲਾਂ ਗੁਰੂ ਨਾਨਕ ਸਾਹਿਬ ਤੋਂ ਚਰਨਾਮ੍ਰਿਤ ਰਾਹੀਂ ਮੇਲ ਹੁੰਦਾ ਸੀ। 10 ਜਾਮੇ ਇਦਾਂ ਹੀ ਵਰਤਦੀ ਰਹੀ ਕਲਾ। ਤੇ 1699 ਦੀ ਵਿਸਾਖੀ ਮਹਾਰਾਜ ਕਹਿੰਦੇ ਜੇ ਗੁਰੂ ਦੇ ਮੇਲ ਮਿਲਣੇ ਨੇ ਨਾ, ਫਿਰ ਪੰਜ ਪਿਆਰਿਆਂ ਦੇ ਕੋਲ ਪੇਸ਼ ਹੋ, ਅੰਮ੍ਰਿਤ ਛਕ ਤੇ ਮਹਾਰਾਜ ਨਾਲ ਮੇਲ ਹੋ ਜਾਏਗਾ, ਫਿਰ ਨਵਾਂ ਜਨਮ ਹੋਏਗਾ, ਨਵੇਂ ਲੇਖ ਲਿਖੇ ਜਾਣਗੇ ਤੇਰੇ ਜੀਵਨ ਦੇ। ਤੇ ਜਿਨ੍ਹਾਂ ਲਿਖਾਉਣੇ ਨੇ ਨਾ, ਕਰਮ ਬਦਲਾਉਣੇ ਨੇ, ਆ ਕੱਲ ਵੀ ਐਤਵਾਰ ਹੈ, ਹਰ ਬੁੱਧਵਾਰ ਤੇ ਐਤਵਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਖਤਾਂ ਤੇ ਅੰਮ੍ਰਿਤ ਸੰਚਾਰ ਹੁੰਦਾ ਏ। ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਇਹ ਗੁਰੂ ਨਾਲ ਮਿਲ ਕੇ ਲੇਖ ਬਦਲਦੇ ਹਨ। ਹਉਮੈ ਦੀਰਘ ਰੋਗ ਹੈ, ਦਾਰੂ ਪੀਐਸ ਮਾਹੇ, ਇਲਾਜ ਹੈਗਾ ਇਹਦਾ। ਇਹ ਨਾ ਸੋਚਿਓ ਕਿ ਲਾ ਇਲਾਜ ਹੈ। ਇਲਾਜ ਕੀ ਹੈ? ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਨਾਨਕ ਕਹੇ ਸੁਣੋ ਜਨੋ ਇਤ ਸੰਜਮ ਦੁੱਖ ਜਾਹੇ। ਜਦੋਂ ਸ਼ਬਦ ਦੀ ਕਮਾਈ ਕਰੋਗੇ, ਬਾਣੀ ਪੜੋਗੇ, ਨਾਮ ਜਪੋਗੇ, ਇਹ ਹਉਮੈ ਦਾ ਰੋਗ, ਇਹ ਦੀਰਘ ਰੋਗ ਵੀ ਖਤਮ ਹੋ ਜਾਏਗਾ, ਮਨ ਚੋਂ ਖੜਕਾ ਮੁੱਕ ਜਾਏਗਾ, ਮਨ ਟਿਕ ਜਾਏਗਾ। ਟਿਕੇ ਹੋਏ ਪਾਣੀ 'ਚ ਝਾਤ ਮਾਰੋ, ਤਹਿ ਤੱਕ ਸਭ ਕੁਝ ਨਜ਼ਰ ਆਉਂਦਾ ਏ। ਜਿੱਦਣ ਹਉਮੈ ਦਾ ਖੜਕਾ ਮੁੱਕ ਗਿਆ, ਫਿਰ ਬੰਦਾ ਵੇਖਦਾ ਏ ਮੇਰੇ ਅੰਦਰ ਅੰਦਰ ਵੀ ਉਹ ਹੈ, ਬਾਹਰ ਵੀ ਉਹ ਹੈ, ਹਰ ਪਾਸੇ ਉਸੇ ਨਿਰੰਕਾਰ ਦੇ ਦੀਦਾਰ ਹੁੰਦੇ ਹਨ।